ਹੈ ਕਿਹੜਾ ਵੇ ਸਵੇਰੇ ਸਵੇਰੇ ਬੂਹਾ ਖੜਕਾਈ ਜਾਣ ਡਿਆ? ਹਾਂ ਭਾਈ।
ਇਹ ਜ਼ੀਰੋ ਰਾਣੀ ਤੁਹਾਡੇ ਨਾਲ ਹੈ?
ਮੇਰਾ ਹੀ ਆ।
ਤੁਸੀਂ ਬੈਂਕ ਤੋਂ ਲੋਨ ਲਿਆ ਸੀ?
ਲਿਆ ਸੀਗਾ।
ਕਾਹਦੇ ਲਈ?
ਫ੍ਰਿਜ ਲਈ ਸੀ।
ਤੇ ਜਦੋਂ ਕਿਸ਼ਤਾਂ ਕਿਹਨੇ ਦੇਣੀਆਂ? ਤਿੰਨ ਮਹੀਨੇ ਹੋ ਗਏ ਕਿਸ਼ਤਾਂ ਨੀ ਦਿੱਤੀਆਂ ਸੀ। ਮੈਂ ਬੈਂਕ ਤੋਂ ਆਇਆ, ਕਿਸ਼ਤਾਂ ਦਿਓ।
ਤੇਰੇ ਪਿਛਲੀਆਂ ਛੇ ਦਿੱਤੀਆਂ, ਉਹਦਾ ਬਣਾ ਹੀ ਨਹੀਂਗਾ। ਤਿੰਨ ਨਹੀਂ ਦਿੱਤੀਆਂ, ਉਹਦਾ ਤੂੰ ਆ ਕੇ ਰੌਲਾ ਪਾਉਣ ਡਿਆ ਪਿਆ ਵਾ। ਜਿਹੜੀਆਂ ਛੇ ਦਿੱਤੀਆਂ ਪਹਿਲਾਂ ਉਹ।
ਕਿਸ਼ਤ ਤੇ ਇੱਕ ਵੀ ਟੁੱਟੀ ਮਾੜੀ ਹੁੰਦੀ ਹੈ ਜੀ।
ਉਹ ਮਾੜੀ ਹੁੰਦੀ ਆ ਕੀ ਹੈ? ਹੁਣ ਦੇ ਦਾਂਗੇ, ਕੋਈ ਗੱਲ ਨੀ, ਜਦੋਂ ਪੈਸੇ ਹੋਏ। ਦੱਸ, ਤੁਸੀਂ ਤੇ ਐਂ ਕਰਦੇ ਕਿ ਜਿਵੇਂ ਪਤਾ ਨਹੀਂ ਭੱਜ ਚੱਲੇ ਹੁੰਦੇ ਕਿਤੇ ਅਸੀਂ।
ਨਹੀਂ ਜੀ, ਇਹ ਤਿੰਨ ਮਹੀਨੇ ਦੀਆਂ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦਿੱਤੀਆਂ, ਜੇ ਹੁਣ ਇਕੱਠੀਆਂ ਨਾ ਦਿੱਤੀਆਂ ਤੁਹਾਨੂੰ ਜੁਰਮਾਨਾ ਪੈ ਸਕਦਾ ਵਾ।
ਕਾਹਦਾ ਜੁਰਮਾਨਾ ਪਊਗਾ?
ਕਿਸ਼ਤਾਂ ਨਾ ਦੇਣ ਦਾ।
ਜੁਰਮਾਨਾ ਅਸੀਂ ਪਾਵਾਂਗੇ ਤੁਹਾਨੂੰ? ਪਹਿਲਾਂ ਤਾਂ ਅਸੀਂ ਫੋਨ ਕਰ ਕਰਕੇ ਤਰਲੇ ਲੈਂਦੇ ਜੇ, ਸਾਡੇ ਕੋਲ ਲੋਨ ਲੈ ਲਓ, ਸਾਡੇ ਕੋਲ ਲੋਨ ਲੈ ਲਓ। ਜਦੋਂ ਅਸੀਂ ਲੋਨ ਲੈ ਲੈਂਦੇ, ਫਿਰ ਤੁਸੀਂ ਆਏ ਹਾਂ ਲੋਨ ਦੇ ਦਿਓ। ਤਰਲੇ ਤੁਹਾਂ ਮਾਰੇ ਆਈ ਆਏ ਤੁਹਾਡੇ ਕੋਲ ਲੋਨ ਲੈਣ। ਤੁਹਾਡੀ ਬੀਬੀ ਫੋਨ ਕਰਦੀ ਹੁੰਦੀ ਸੀ, ਆਪਕਾ ਬਜਾਜ ਕਾਰਡ ਜੋ ਹੈ ਆਪ ਉਪਲਬਧ ਹੈ, ਆਪ ਇਸ ਪੇ ਕੁਛ ਕਰਾ ਲੈ। ਤਾਂ ਹਾਂ, ਤਾਂ ਕਰਕੇ ਅਸੀਂ ਫ੍ਰਿਜ ਲਈ ਸੀ ਕਿ ਦੱਸ।
ਉਹ ਕੋਈ ਰੂਲ ਅਸੂਲ ਵੀ ਹੁੰਦੇ ਨੇ ਬੈਂਕ ਦੇ, ਕਰਜ਼ਾ ਮੋੜਨਾ ਵੀ ਹੁੰਦਾ ਵਾ।
ਤੇ ਕਿਉਂ ਬਣਾਉਂਦੇ ਜੇ ਇਹੋ ਜਿਹੇ ਮਾੜੇ ਰੂਲ? ਰੂਲ ਚੇਂਜ ਕਰੋ ਆਪਣੇ, ਰੂਲ ਨਹੀਂ ਸਹੀ ਹੈਗੇ ਤੁਹਾਡੇ, ਤੁਹਾਨੂੰ ਮੈਂ ਦੱਸਾਂ।
ਚਲੋ, ਜਿੰਨਾ ਚਿਰ ਰੂਲ ਚੇਂਜ ਨਹੀਂ ਹੁੰਦੀ, ਉਨਾ ਚਿਰ ਕਿਸ਼ਤਾਂ ਦਿਓ।
ਕਿਸ਼ਤਾਂ ਜਦੋਂ ਹੋਣਗੀਆਂ ਉਦੋਂ ਦੇ ਦਾਂਗੇ।